ਖੇਤ ਜੋ ਮਾਂਜੋ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਕੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੇ ਖੇਤ। ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਹੋ ਸਭਨ ਕੀ ਰੇਣੁਕਾ, ਤੂੰ ਆਓ ਹਮਾਰੇ ਪਾਸ। ਯੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਈ।
ਨਾਨਕ ਕੀ ਪ੍ਰਭ
ਬੇਨਤੀ,
ਆਪਣੀ ਭਗਤੀ ਲਾਈ। ਗੁਰੂ ਦੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਉਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ, ਸੂਰਮਿਆਂ ਨੂੰ। ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਇਹ ਸਾਜਾ ਨਿਵਾਜਿਆ ਖਾਲਸਾ, ਗੁਰੂ ਸਾਹਿਬ ਜੀ ਦਾ ਇਤਿਹਾਸ ਆਪਾਂ ਥੋੜ੍ਹੇ ਮਿੰਟ ਲਾਵਾਂਗੇ ਕਿ ਪਾਤਸ਼ਾਹ ਜੀ ਨੇ ਵੇਖੋ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕਰ ਦਿੱਤੀਆਂ। ਆਪਾਂ ਸ਼ੁਰੂਆਤ ਕਰਨੇ ਹਾਂ। ਇਹ ਵੇਖੋ ਕਿਵੇਂ ਜੂਨ ਦੇ ਮਹੀਨੇ ਦੇ ਵਿੱਚ ਆਨੰਦਪੁਰ ਸਾਹਿਬ ਨੂੰ ਘੇਰਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਹਿਸਾਬ ਲਾ ਲਓ, ਜੂਨ ਦਾ ਮਹੀਨਾ, 6-7 ਮਹੀਨੇ ਘੇਰਾ ਰਿਹਾ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ। ਤੇ ਵੇਖੋ ਅੰਦਰ ਕੋਈ ਇੰਨਾ ਖਾਣ ਪੀਣ ਦਾ ਸਮਾਨ ਨਹੀਂ। ਇਤਿਹਾਸ ਦੱਸਦਾ ਹੈ, ਜੇ ਪਾਣੀ ਲੈਣ ਵੀ ਚਾਰ ਸਿੰਘ ਜਾਂਦੇ ਸੀ ਨਾ ਬਾਹਰ, ਕਿਉਂਕਿ ਪਾਣੀ ਸਾਰਾ ਕੋਈ ਰਾਸ਼ਨ ਉਹਨਾਂ ਨੇ ਬੰਦ ਕਰ ਦਿੱਤਾ। ਆਪਾਂ ਸ਼ੁਰੂਆਤ ਤੋਂ ਕੀਤੀ ਨਾ ਕਿ ਕਿਵੇਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੈ, 6ਵੇਂ ਮਹੀਨੇ ਤੋਂ, ਜੂਨ ਦੇ ਮਹੀਨੇ ਤੋਂ ਘੇਰਾ ਸ਼ੁਰੂ ਹੋ ਜਾਂਦਾ ਹੈ। ਤੇ ਅੱਜ ਹੁਣ ਕਿਹੜਾ ਜੀ? 12ਵਾਂ ਮਹੀਨਾ। 7 ਮਹੀਨੇ, 6-7 ਮਹੀਨੇ ਘੇਰਾ ਪਿਆ ਰਿਹਾ। ਇੱਕ ਦਿਨ ਆਪਾਂ ਨੂੰ ਕੋਈ ਕੋਠੀ ਦੇ ਵਿੱਚ ਬੰਦ ਕਰ ਦਿਓ, 7 ਮਹੀਨੇ ਲੱਖਾਂ ਫੌਜਾਂ ਦਾ ਘੇਰਾ। ਕਲਗੀਧਰ ਪਾਤਸ਼ਾਹ ਜੀ ਨੂੰ ਜੇ ਦੋ ਸਿੰਘ, ਚਾਰ ਸਿੰਘ ਪਾਣੀ ਲੈਣ ਜਾਂਦੇ ਸੀ, ਦੋ ਸ਼ਹੀਦ ਹੋ ਜਾਂਦੇ ਸੀ ਪਾਣੀ ਲੈਣ ਗਏ।
ਤੇ ਵੇਖੋ, ਇੱਕ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇੱਕ ਗੜ੍ਹੀ ਦਾ ਇਤਿਹਾਸ, ਇੱਕ ਇਹ ਕਿ ਵੇਖੋ ਜਿੱਥੇ ਪ੍ਰਸਾਦੀ ਹਾਥੀ ਵੀ ਭੁੱਖ ਦੇ ਨਾਲ ਸ਼ਹੀਦ ਹੁੰਦਾ ਹੈ, ਜਿੱਥੇ ਘੋੜੇ ਵੀ ਚੜ੍ਹਾਈ ਕਰ ਜਾਂਦੇ ਹਨ। ਤੇ ਇੱਥੋਂ ਤੱਕ ਕਿ ਸਿੰਘਾਂ ਨੇ ਜਿਹੜੇ ਦਰਖਤਾਂ ਦੇ ਪੱਤੇ ਖਾ ਖਾ ਕੇ ਵੀ ਗੁਜ਼ਾਰਾ ਕੀਤਾ। ਦਰਖਤਾਂ ਦੇ ਪੱਤੇ ਛਿੱਲ ਲਾਹ ਲੈਣੀ, ਉਹਨਾਂ ਨੂੰ ਉਬਾਲ ਲੈਣਾ, ਉਹ ਪਾਣੀ ਪੀ ਲੈਣਾ, ਫਿਰ ਗੁਜ਼ਾਰਾ ਕਰਨਾ। ਇਸ ਤਰ੍ਹਾਂ 6 ਮਹੀਨੇ ਤੋਂ ਬਾਅਦ ਘੇਰਾ ਪਿਆ ਹੋਇਆ ਹੈ। ਉਧਰ ਮੁਗਲ ਫੌਜੀਆਂ ਵਿੱਚ ਵੀ, ਉਧਰੋਂ ਗਰਮੀ ਦੇ ਦਿਨ, ਉਹ ਵੀ ਨਹੀਂ ਤੱਕ ਸਕੇ, ਉਹਨਾਂ ਦੇ ਵਿੱਚ ਹੀ ਹਾਹਾਕਾਰ ਮਚ ਗਈ, ਉਹਨਾਂ ਦੇ ਆਪ ਦੇ ਵਿੱਚ ਹੀ ਕਿ ਅਸੀਂ ਹੁਣ ਨਹੀਂ ਲੜ ਸਕਦੇ ਇਹਨਾਂ ਦੇ ਨਾਲ, ਤੇ ਕੋਈ ਵਿਉਂਤ ਬਣਾਓ। ਉਹਨਾਂ ਨੇ ਵਿਉਂਤ ਕੀ ਬਣਾਈ? ਪਹਿਲੀ ਪਹਾੜੀ ਰਾਜਿਆਂ ਨੇ ਗਊ ਤੇ ਜਨੇਊ ਇਹਦੀ ਸਹੁੰ ਖਾਧੀ ਕਿ ਤੁਸੀਂ ਕਿਲ੍ਹੇ ਨੂੰ ਛੱਡ ਦਿਓ, ਅਸੀਂ ਸਹੁੰ ਖਾਂਦੇ ਹਾਂ ਗਊ ਦੀ ਤੇ ਜਨੇਊ ਦੀ, ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਕਿਲ੍ਹਾ ਖਾਲੀ ਕਰ ਦਿਓ। ਮਹਾਰਾਜ ਕੋਲ ਸਿੰਘ ਆਏ, ਮਹਾਰਾਜ ਨੂੰ ਕਹਿਣ ਲੱਗੇ, ਕਿਲ੍ਹਾ ਖਾਲੀ ਕਰ ਦਈਏ, ਸਹੁੰ ਖਾਂਦੇ ਨੇ। ਮਹਾਰਾਜ ਨੇ ਕਿਹਾ, ਸਭ ਝੂਠੇ ਨੇ, ਇਹਨਾਂ ਨੇ ਕਸਮਾਂ ਤੋੜ ਦੇਣੀਆਂ ਨੇ। ਫਿਰ ਵੀ ਸਿੰਘਾਂ ਦੇ ਜ਼ੋਰ ਤੇ ਗੁਰੂ ਸਾਹਿਬ ਨੇ ਕਿਹਾ, ਚਲੋ ਤੁਹਾਨੂੰ ਤਜਰਬਾ ਕਰਾ ਦਿੰਦੇ ਹਾਂ। ਜਿਉਂ ਹੀ ਪਾਤਸ਼ਾਹ ਜੀ ਨੇ ਕੁਝ ਉੱਥੇ ਕੱਪੜੇ ਪਏ ਸੀ ਟੁੱਟੇ ਛਿੱਤਰ, ਗੱਡੇ ਤੇ ਲੱਦ ਕੇ ਭੇਜੇ ਤੇ ਉੱਤੇ ਸੋਹਣਾ ਕੱਪੜਾ ਵਿਛਾਲੇ ਪਾ ਤੇ ਕਿ ਜਿਵੇਂ ਸ਼ਾਹੀ ਖਜ਼ਾਨਾ ਜਾ ਰਿਹਾ ਹੋਵੇ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਨਾ ਹੋਵੇ। ਪਾਤਸ਼ਾਹ ਨੇ ਤਜਰਬਾ ਕਰਵਾਉਣਾ ਸੀ ਸਿੰਘਾਂ ਨੂੰ ਕਿ ਭਾਈ ਇਹਨਾਂ ਨੇ ਕੀ ਕਰਨਾ ਹੈ। ਜਿਉਂ ਹੀ ਉਹ ਗੱਡੇ ਲੰਘੇ, ਉਹਨਾਂ ਨੇ ਹਮਲਾ ਕਰ ਦਿੱਤਾ। ਜਦੋਂ ਵੇਖਿਆ ਵਿੱਚੋਂ ਨਿਕਲੇ ਟੁੱਟੇ ਟੁੱਟੇ ਛਿੱਤਰ, ਕੱਪੜੇ ਪੁਰਾਣੇ, ਬੜੇ ਬੇਸ਼ਰਮ ਹੋਏ। ਪਾਤਸ਼ਾਹ ਨੇ ਕਿਹਾ, ਇਹਨਾਂ ਨੇ ਇਸ ਤਰ੍ਹਾਂ ਕਰਨਾ ਹੈ ਤੁਹਾਡੇ ਨਾਲ। ਫਿਰ ਕੁਛ ਦਿਨ ਪੈ ਗਏ, ਫਿਰ ਔਰੰਗਜ਼ੇਬ ਨੇ ਆਪਣੇ ਕੁਰਾਨ ਦੀ ਕਸਮ, ਕੁਰਾਨ ਦਾ ਉਹਨੇ ਪੰਨਾ ਲਿਆ, ਉਹਦੇ ਉੱਤੇ ਦਸਤਖਤ ਕਰਕੇ ਬਾਦਸ਼ਾਹ ਦੇ ਕੋਲ ਭੇਜਿਆ। ਕਹਿਣ ਲੱਗਾ, ਬਾਦਸ਼ਾਹ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਸਾਡੀ ਰਹਿ ਜਾਵੇਗੀ। ਇਸ ਤਰ੍ਹਾਂ ਸਿੰਘਾਂ ਨੇ ਫਿਰ ਕਿਹਾ, ਭਾਈ ਹੁਣ ਤਾਂ ਇਹ ਬੜੀ ਵੱਡੀ ਕਸਮ ਖਾ ਰਹੇ ਨੇ ਕੁਰਾਨ ਦੀ। ਮਹਾਰਾਜ ਨੇ ਫਿਰ ਸਿੰਘਾਂ ਨੂੰ ਕਿਹਾ ਵੀ ਭਾਈ, ਤੁਸੀਂ ਇੱਕ ਹਫ਼ਤਾ ਹੋਰ ਦੇਖ ਲਓ, ਇੱਕ ਹਫ਼ਤਾ।
ਪਰ ਮੰਨੇ ਨਹੀਂ, ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਵੇਖੋ ਕਿ ਆਪਾਂ ਇਤਿਹਾਸ ਸੁਣਾ ਰਹੇ, ਕਹਿਣਾ ਸੌਖਾ ਹੈ। 7-8 ਮਹੀਨਿਆਂ ਦਾ ਘੇਰਾ, 9 ਮਹੀਨਿਆਂ ਦਾ ਘੇਰਾ, ਇੰਨੀ ਅੰਦਰ ਕਿਲ੍ਹੇ ਦੇ ਵਿੱਚ ਭੁੱਖ, ਕੁਝ ਖਾਣ ਨੂੰ ਨਹੀਂ, ਕੋਈ ਗਰਮ ਬਸਤਰ ਪਾਉਣ ਨੂੰ ਨਹੀਂ, ਉੱਤੋਂ ਇੰਨੀ ਠੰਡ ਹੈ। ਪਰ ਸਿੰਘ ਮਾਤਾ ਜੀ ਦੇ ਕਹਿਣ ਤੇ ਭਾਈ ਗੁਰੂ ਸਾਹਿਬ ਨੇ 6 ਪੋਹ ਨੂੰ, ਜਿਹੜਾ ਪਰਸੋਂ ਦਿਨ ਗਿਆ ਹੈ, ਉਸ ਦੇ ਦਿਨ ਭਾਈ ਕਿਲ੍ਹਾ ਖਾਲੀ ਕੀਤਾ ਹੈ ਸਿੰਘਾਂ ਦੇ ਕਹਿਣ ਤੇ। ਮਹਾਰਾਜ ਨੇ ਕਿਲ੍ਹਾ ਅਜੇ ਖਾਲੀ ਕੀਤਾ ਹੀ ਹੈ, ਅਜੇ ਥੋੜ੍ਹੀ ਦੂਰ ਹੀ ਗਏ ਹਨ ਤੇ ਪਿੱਛੋਂ ਉਹਨਾਂ ਨੇ ਹਮਲਾ ਕਰ ਦਿੱਤਾ। ਸਭ ਤੋਂ ਪਿੱਛੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਭਾਈ ਉਦੈ ਸਿੰਘ ਤੇ ਬਾਬਾ ਅਜੀਤ ਸਿੰਘ ਨੂੰ ਰੱਖੇ। ਲੀਡਰ ਆਪਣੇ ਬੱਚੇ ਅੱਗੇ ਰੱਖਦੇ ਹਨ ਤੇ ਗੁਰੂ ਸਾਹਿਬ ਨੇ ਪਿੱਛੇ ਰੱਖਿਆ ਸਭ ਤੋਂ ਪਹਿਲਾਂ ਕਿ ਜੇ ਕਿਧਰੇ ਹਮਲਾ ਹੋਵੇ, ਮੇਰਾ ਪੁੱਤ ਪਹਿਲਾਂ ਸ਼ਹੀਦ ਹੋਵੇ। ਤੇ ਇਹੋ ਜਿਹੇ ਸੀ ਸੱਚੇ ਪਾਤਸ਼ਾਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਿਹੋ ਜਿਹਾ ਗੁਰੂ ਗੋਬਿੰਦ ਸਿੰਘ ਜੀ। ਤਾਂ ਬੱਚਿਆਂ ਨੇ ਸ਼ਬਦ ਪੜ੍ਹਿਆ ਨਾ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਮੇਰਾ ਗੁਰੂ ਬੜਾ ਵੱਡਾ ਹੈ। ਇਸ ਕਰਕੇ ਜਦੋਂ ਉਹਨਾਂ ਹਮਲਾ ਕਰ ਦਿੱਤਾ, ਕਿੰਨੇ ਸਿੰਘ